ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਅੰਦਰੋਂ ਹੋਰ ਤੇ ਬਾਹਰੋਂ ਹੋਰ। ਗੁਰੂ ਜੀ ਕਹਿੰਦੇ ਇਹ ਬੰਦੇ ਕੱਚੇ ਨੇ, ਆਪਣੀ ਜ਼ਿੰਦਗੀ ਚੋਂ ਕੱਢੋ ਇਹਨਾਂ ਨੂੰ। ਤੇ ਜ਼ਿੰਦਗੀ ਚੋਂ ਜਿਹਨੂੰ ਕੱਢਣਾ ਹੋਵੇ ਕਿੱਦਾਂ ਕੱਢੀਦਾ? ਉਹਦੇ ਮੱਥੇ ਲੱਗਣਾ ਬੰਦ ਕਰੀਦਾ, ਉਹਨੂੰ ਦੇਖ ਕੇ ਰਾਹ ਬਦਲ ਲਈਦਾ, ਉਹ ਆਉਂਦਾ ਹੋਵੇ ਤੇ ਦੇਖ ਕੇ ਘਰ ਦਾ ਦਰਵਾਜ਼ਾ ਬੰਦ ਕਰ ਲਈ। ਦੀ ਪਰਸਨੈਲਿਟੀ ਹੈ ਉਹਦੀ। ਹੋਰ ਕੀ ਲਿਖਿਆ ਬਾਣੀ 'ਚ? ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਜਿਹੜੇ ਕੱਚੇ ਦਿਖਦੇ ਨਾ ਆਲੇ ਦੁਆਲੇ, ਛੱਡ ਦੋ ਉਹਨਾਂ ਨੂੰ, ਪਰਵਾਹ ਨਾ ਕਰੋ, ਰੱਬ ਦੀ ਪਰਵਾਹ ਕਰੋ। ਚੰਗੇ ਲੱਭ ਲਓ, ਚੰਗੇ ਲੱਭ ਲਓਗੇ ਤੁਹਾਡੀ ਆਪਣੀ ਲਾਈਫ ਚੰਗੀ ਚੱਲਦੀ ਰਹੂਗੀ, ਨਹੀਂ ਤੇ ਮਾੜੀ ਹੋ ਜੂ ਮਾੜਿਆਂ ਨਾਲ ਰਹਿ ਕੇ। ਅਰਦਾਸ ਕਰਦੇ ਆ ਨਾ, ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚੇਤਾ ਆਵੇ। ਇਹਦਾ ਕੀ ਮਤਲਬ ਹੈ? ਵਾਹਿਗੁਰੂ ਜੀ ਮੇਰੇ ਦੋਸਤ ਮਿੱਤਰ, ਮੇਰੇ ਗੁਆਂਢੀ, ਮੇਰੇ ਰਿਸ਼ਤੇਦਾਰ, ਮੇਰੇ ਕੁਲੀਗ, ਮੇਰੇ ਰੂਮਮੇਟ, ਮੇਰੇ ਕਲਾਸਮੇਟ, ਮੇਰੇ ਆਲੇ ਦੁਆਲੇ ਦੇ ਲੋਕ ਐਦਾਂ ਦੇ ਮਿਲਾਇਓ ਜਿਨ੍ਹਾਂ 'ਚ ਰਹਿੰਦਿਆਂ, ਜਿਨ੍ਹਾਂ ਨਾਲ ਵਿਚਰਦਿਆਂ ਤੁਹਾਡੀ ਯਾਦ ਨਾ ਭੁੱਲੇ। ਹੁਣ ਜੇ ਸੰਗੀ ਚੰਗੇ ਹੋਣ ਤੇ ਗੁਰਦੁਆਰਾ ਯਾਦ ਆਉਂਦਾ ਨਾ ਠੰਡ 'ਚ ਵੀ, ਜੇ ਮਾੜੇ ਮਿਲ ਜਾਣ, ਮੈਂ ਬੱਚਿਆਂ ਨੂੰ ਕਹਿੰਦਾ ਹੁੰਦਾ ਸਕੂਲਾਂ 'ਚ, ਜੇ ਮਾੜੇ ਮਿਲ ਜਾਣ ਫਿਰ ਬੰਕ ਤੇ ਸਿਨੇਮਾ ਯਾਦ ਆਉਂਦਾ, ਫਿਰ ਡਰੱਗਸ ਯਾਦ ਆਉਂਦੀਆਂ। ਇਹ ਸਾਰੀਆਂ ਗੱਲਾਂ ਸੰਗਤ ਜੀ ਮੈਨੂੰ ਬਾਣੀ ਪੜ੍ਹਦਿਆਂ ਸਮਝ ਆਈਆਂ। ਹੁਣ ਜਿਹਨਾਂ ਨੂੰ ਨਹੀਂ ਸਮਝ, ਇਹਦਾ ਮਤਲਬ ਉਹਨਾਂ ਦੇ ਭਾਗ ਮੰਦੇ ਨੇ, ਇੱਥੇ ਜੰਮ ਕੇ ਵੀ ਪੰਜਾਬ ਦੀ ਗੁਰਾਂ ਦੀ ਧਰਤੀ ਤੇ ਇਹ ਬਾਣੀ ਤੋਂ ਵਾਂਝੇ ਰਹਿ ਗਏ, ਹੈ ਨਾ, ਭੁਲੇਖੇ 'ਚ ਰਹਿ ਗਏ ਵੀ ਅਸੀਂ ਮਾਡਰਨ ਹੁੰਦੇ ਹਾਂ, ਹੈ ਨਾ। ਕਈ ਲੋਕ ਕਮਰਸ਼ੀਅਲ ਹੋਈ ਜਾਂਦੇ ਨੇ, ਕਹਿੰਦੇ ਬਾਬਾ ਜੀ ਮੈਂ ਬਾਣੀ ਪੜ੍ਹਾਂ ਮੈਨੂੰ ਫਾਇਦਾ ਕੀ ਹੋਊ? ਕਹਿੰਦੇ ਆ ਨਾ ਕਈ, ਉਹ ਕੀ ਫਾਇਦਾ ਛੱਡੋ ਜੀ। ਕਈ ਕਹਿੰਦੇ ਮੱਧ ਯੁੱਗ ਦੀਆਂ ਗੱਲਾਂ ਨੇ। ਭਾਈ ਬਾਣੀ ਇੱਕ ਵੈਕਸੀਨ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਬਾਣੀ ਪੜ੍ਹਨ ਦਾ ਨੁਕਸਾਨ ਨਹੀਂ ਕਿਸੇ ਨੂੰ ਹੋਣ ਲੱਗਿਆ, ਤੇ ਫਾਇਦੇ ਤਾਂ ਗਿਣੇ ਨਹੀਂ ਜਾ ਸਕਦੇ। ਬਾਣੀ ਪੜ੍ਹਨ ਵਾਲੇ ਮਨੁੱਖ ਦੀ ਜ਼ਿੰਦਗੀ ਵਿੱਚ ਕਦੇ ਡਿਪਰੈਸ਼ਨ ਨਹੀਂ ਆਉਂਦਾ। ਅੱਜ ਕੱਲ੍ਹ ਤਾਂ ਹੈ ਹੀ ਡਿਪਰੈਸ਼ਨ। ਤੁਸੀਂ ਦੱਸੋ ਸਮਾਜ 'ਚ ਵਿਚਰਦੇ ਹੋ, ਕਦੇ ਚਿਹਰਿਆਂ ਤੇ ਮੁਸਕਰਾਹਟ ਜਿਹਨੂੰ ਕਹਿੰਦੇ ਆ, ਸਮਾਈਲ ਕਹਿੰਦੇ ਆ, ਦੇਖੀ ਕਦੇ? ਇੰਡੀਆ ਵਿੱਚ 19 ਕਰੋੜ ਲੋਕ ਰਾਤ ਨੂੰ ਭੁੱਖੇ ਸੌਂਦੇ ਆ, ਰੋਟੀ ਨਹੀਂ ਮਿਲਦੀ ਖਾਣ ਨੂੰ। 48,000 ਦੇ ਕਰੀਬ ਔਰਤਾਂ ਨੇ 2021 'ਚ ਸੁਸਾਈਡ ਕੀਤਾ ਹੈ ਪੂਰੇ ਇੰਡੀਆ 'ਚ। 11,000 ਦੇ ਕਰੀਬ ਖੇਤ ਮਜ਼ਦੂਰ ਤੇ ਕਿਸਾਨਾਂ ਨੇ ਸੁਸਾਈਡ ਕੀਤਾ ਹੈ। 10,000 ਦੇ ਕਰੀਬ ਸਟੂਡੈਂਟਸ ਸਾਡੇ ਇੰਡੀਆ 'ਚ ਹਰ ਸਾਲ ਸੁਸਾਈਡ ਕਰ ਜਾਂਦੇ ਆ।
ਤੁਸੀਂ ਗਲੋਬਲ ਹੰਗਰ ਇੰਡੈਕਸ ਕੱਢੋ, ਭੁੱਖਮਰੀ 'ਚ ਖੜ੍ਹੇ ਆ। ਪੰਜਾਬ ਦੇ ਵਿੱਚ ਕਰਜ਼ੇ ਤੇ ਕਰਜ਼ਾ ਚੜ੍ਹੀ ਜਾਂਦਾ। 2,65,000 ਕਰੋੜ ਕਰਜ਼ਾ ਪਹਿਲਾਂ ਸੀ, 30,000 ਕਰੋੜ ਕਰਜ਼ਾ ਹੁਣ ਹੋਰ ਚੜ੍ਹ ਗਿਆ ਆ 10 ਮਹੀਨਿਆਂ 'ਚ। ਹਾਂਜੀ, ਰੇਤਾ 5000 ਤੋਂ ਥੱਲੇ ਨਹੀਂ ਆਈ। ਤੁਸੀਂ ਦੇਖੋ ਗੈਂਗਸਟਰ ਜਿਹੜੇ ਨੇ ਉਹ ਫਰੋਤੀਆਂ ਲੈਂਦੇ ਫਿਰਦੇ ਨੇ। ਪੰਜਾਬ ਸਾਰਾ ਬਾਹਰ ਭੱਜ ਗਿਆ। ਸਕੂਲਾਂ ਵਾਲੇ ਰੋ ਰਹੇ ਨੇ, ਕਹਿੰਦੇ ਅੱਜ ਕਾਲਜ ਬੰਦ ਹੋ ਰਹੇ ਨੇ, 10 ਸਾਲਾਂ ਨੂੰ ਸਕੂਲ ਬੰਦ ਹੋ ਜਾਣੇ ਆ। ਕਿਉਂ ਭਲਾ? ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਅਗਲੀ ਜਨਰੇਸ਼ਨ ਉੱਥੇ ਪੈਦਾ ਹੋਣੀ ਆ, ਸਾਡੇ ਸਕੂਲ ਬੰਦ ਹੋ ਜਾਣਗੇ, ਪਬਲਿਕ ਸਕੂਲ, ਫਿਰ ਦੂਜੇ ਬੱਚੇ ਤਾਂ ਸਰਕਾਰੀ ਸਕੂਲਾਂ 'ਚ ਹੀ ਪੜ੍ਹਨੇ ਨੇ। ਸਮਾਈਲ ਕਿੱਥੇ ਆ? ਇੱਕ ਨਾ ਮੈਂ ਕਾਲਜ ਵਿੱਚ ਲੈਕਚਰ ਦੇ ਰਿਹਾ ਸੀ, ਇੱਕ ਮੁੰਡਾ ਖੜ੍ਹਾ ਹੋ ਗਿਆ, ਕਹਿੰਦਾ ਸਰ ਜੀ ਮੈਂ ਕੱਲ੍ਹ ਸਮਾਈਲ ਦੇਖੀ ਸੀ। ਮੈਂ ਕਿਹਾ ਤੈਂ ਕਿੱਥੇ ਵੇਖ ਲਈ, ਮੈਨੂੰ ਤਾਂ ਲੱਭਦੀ ਨਹੀਂ। ਕਹਿੰਦਾ ਸਰ ਕੱਲ੍ਹ ਵਿਆਹ ਗਿਆ ਸੀ, ਉੱਥੇ ਬੜੀ ਸਮਾਈਲ ਸੀ। ਹੁਣ ਆਪਣੇ ਵਰਤਾਰੇ ਸੁਣਿਓ ਸਮਾਜ ਦੇ। ਮੈਂ ਕਿਹਾ ਉਹਦੀ ਵਿਆਖਿਆ ਕਰ ਦੇ ਜੋ ਦੇਖਿਆ ਤੂੰ। ਕਹਿੰਦਾ ਸਰ ਜੀ ਡੀਜੇ ਵੱਜਦਾ ਸੀ, ਪੈਗ ਚੱਲਦੇ ਸੀ, ਭੰਗੜਾ ਪਾਉਂਦੇ ਸੀ, ਗੀਤ ਗਾਉਂਦੇ ਸੀ, ਹਵਾ 'ਚ ਗੋਲੀਆਂ ਚਲਾਉਂਦੇ ਸੀ। ਕਹਿੰਦਾ ਇੰਨੀ ਸਮਾਈਲ ਸੀ, ਇੱਧਰੋਂ ਠਾਹ ਦੀ ਆਵਾਜ਼ ਆਉਂਦੀ ਸੀ, ਇੱਧਰੋਂ ਆਵਾਜ਼ ਆਉਂਦੀ ਸੀ ਜੱਟ ਫਾਇਰ ਕਰਦਾ। ਮੈਂ ਕਿਹਾ ਖੜ੍ਹ ਜਾ ਜਰਾ, ਜਿਹੜੇ ਦੇਸ਼ ਵਿੱਚ ਵੱਡੀ ਗਿਣਤੀ 'ਚ ਲੋਕ ਫਾਹਾ ਲੈਂਦੇ ਹੋਣ, ਸਿਰ ਤੇ ਕਰਜ਼ੇ ਦੀਆਂ ਪੰਡਾਂ ਹੋਣ, ਘਰ ਖਾਣ ਨੂੰ ਦਾਣੇ ਨਾ ਹੋਣ, ਫੀਸਾਂ ਦੇਣ ਨੂੰ ਪੈਸੇ ਨਾ ਹੋਣ, ਤੂੰ ਕਿਹੜੇ ਫਾਇਰ ਵਿੱਚੋਂ ਸਮਾਈਲ ਲੱਭਦਾ ਫਿਰਦਾ? ਮੈਂ ਕਿਹਾ ਤੂੰ ਇੱਟਾਂ ਵਾਲੇ ਘਰ ਵੜ ਗਿਆ, ਜੇ ਇਹਨਾਂ ਬੰਦਿਆਂ ਦੇ ਹਿਰਦਿਆਂ ਵਿੱਚ ਵੜ ਜਾਂਦਾ ਨਾ, ਇਹ ਸਾਰੇ ਬੰਦੇ ਤੈਨੂੰ ਡਿਪਰੈਸ਼ਨ 'ਚ ਲੱਭਣੇ ਸੀ, ਜਿਹਨਾਂ ਦੀ ਸਮਾਈਲ ਨਜ਼ਰ ਆਉਂਦੀ ਸੀ। ਗੱਲਾਂ ਕਰਦੇ ਨਹੀਂ ਸੁਣਿਆ। ਕਹਿੰਦਾ ਐਡੀ ਵੱਡੀ ਗਲਤੀ ਕਿਉਂ ਕੀਤੀ, ਅਕਲ ਕਿੱਥੇ ਗਈ ਤੇਰੀ? ਕਹਿੰਦਾ ਭਾਜੀ ਖਾਧੀ ਪੀਤੀ 'ਚ ਹੋ ਗਈ। ਕਹਿੰਦੇ ਨਹੀਂ ਜਿਹੜੇ ਲੋਕ ਫਾਇਰ ਕਰਦੇ ਨੇ, ਸਿੱਧੀਆਂ ਚੱਲਦੀਆਂ ਹੋਣਗੀਆਂ। ਬਠਿੰਡੇ ਡਾਂਸਰ ਮਰ ਗਈ, ਕੋਟਕਪੂਰੇ ਤੀਜੀ ਜਮਾਤ ਦਾ ਬੱਚਾ ਮਰ ਗਿਆ, ਹੁਸ਼ਿਆਰਪੁਰ MSc ਦੀ ਸਟੂਡੈਂਟ ਮਰ ਗਈ। ਹੁਣ ਕਿੱਥੇ ਭੂਆ ਮਰ ਗਈ, ਕਿੱਥੇ ਮਾਮਾ ਮਰ ਗਿਆ ਵਿਆਹ ਵਾਲੀ ਗੋਲੀ ਨਾਲ। ਜੇ ਮੈਂ ਲਿਸਟ ਕੱਢ ਕੇ ਬਹਿ ਗਿਆ ਤੇ ਰਾਤ ਪੈ ਜਾਊ ਤੇ ਬਾਕੀ ਲੈਕਚਰ ਕੌਣ ਦਊ? ਕਹਿੰਦੇ ਆ ਮੈਨੂੰ ਮਾਫ ਕਰਿਓ, ਕਦੀ ਬਦਤਮੀਜੀ ਦਾ ਰਾਹ, ਕਦੇ ਬਦਮਾਸ਼ੀ ਦਾ ਰਾਹ ਪਰਸਨੈਲਿਟੀ ਹੋ ਸਕਦਾ? ਤੇ ਫਿਰ ਇਹ ਬਦਤਮੀਜੀ ਦਾ ਤੇ ਬਦਮਾਸ਼ੀ ਦਾ ਰਾਹ ਵਾ। ਗੋਲੀਆਂ ਚਲਾਉਣੀਆਂ ਕਿਹੜੀ ਪਰਸਨੈਲਿਟੀ ਹੋ ਗਈ ਬਈ? ਕਮਾਲ ਹੋ ਗਈ। ਇੱਕ ਸਵਾਲ ਪੁੱਛਾਂ ਜੀ, ਔਖਾ ਜਿਹਾ, ਔਖਾ ਸਵਾਲ ਹੈ। ਕਿੰਨੀਆਂ ਬੀਬੀਆਂ ਮਾਈਆਂ ਰੱਬ ਰਜਾਈਆਂ, ਕਹਿੰਦੇ ਕਿਸੇ ਕੌਮ ਨੂੰ ਉੱਨਤ ਵੇਖਣਾ ਨਾ, ਉਹਦੀਆਂ ਖੂਬੀਆਂ ਕੌਮ ਦੀ ਇਸਤਰੀ 'ਚ ਭਰ ਦਿਓ। ਮਾਈ ਭਾਗੋ ਇੱਕੋ ਹੀ ਸੀ, 40 ਮਰਦਾਂ ਨੂੰ ਪਰਿਵਾਰ ਦਾ ਮੋਹ ਜਿਹੜਾ ਖਿੱਚ ਲਿਆਇਆ ਸੀ ਗੁਰੂ ਤੋਂ ਤੋੜ ਕੇ ਵਾਪਸ ਲੈ ਗਈ ਸੀ ਖਿੱਦਰਾਣੇ ਦੀ ਢਾਬ ਤੇ। ਮੈਂ ਤੁਹਾਨੂੰ ਸਵਾਲ ਕਰਨ ਲੱਗਾ ਮਾਈ ਭਾਗੋ ਦੀਆਂ ਵਾਰਸ ਬੀਬੀਆਂ, ਮੈਂ ਗੁਰੂ ਦੀ ਹਜ਼ੂਰੀ 'ਚ ਪ੍ਰਣ ਨਹੀਂ ਕਰਾਉਂਦਾ, ਮੈਂ ਤੁਹਾਡੇ ਕੋਲ ਵਾਅਦਾ ਨਹੀਂ ਲੈਂਦਾ, ਕਿੰਨੀਆਂ ਬੀਬੀਆਂ ਇਹ ਯਤਨ ਕਰਨਗੀਆਂ ਕਿ ਅਸੀਂ ਆਪਣੇ ਧੀਆਂ ਪੁੱਤਰਾਂ ਦੇ ਵਿਆਹਾਂ ਤੇ ਆਪਣੇ ਪਰਿਵਾਰਾਂ ਅੱਗੇ ਖੜਾਂਗੀਆਂ ਕਿ ਸ਼ਰਾਬ ਨਹੀਂ ਵਰਤਾਉਣ ਦੇਣੀ, ਜ਼ੋਰ ਲਾਵਾਂਗੀਆਂ, ਅੱਗੇ ਜੋ ਰੱਬ ਕਰੇਗਾ। ਕਿੰਨੀਆਂ ਬੀਬੀਆਂ 'ਚ ਹਿੰਮਤ ਹੈਗੀ ਆ ਵੀ ਘੱਟੋ ਘੱਟ ਇੱਕ ਵਾਰੀ ਖੜ ਕੇ ਕਹਿਣ ਤਾਂ ਸਹੀ ਆਪਣੇ ਬੰਦਿਆਂ ਨੂੰ ਵੀ ਸ਼ਰਾਬ ਨਹੀਂ ਵਰਤਾਉਣੀ? ਕਰੋ ਹੱਥ ਖੜਾ। ਵੀ ਬਾਬਾ ਜੀ ਵਾਅਦਾ ਨਹੀਂ ਵੀ ਰੁਕੂਗੀ, ਪਰ ਅਸੀਂ ਰੋਕਣ ਲਈ ਇੱਕ ਵਾਰੀ ਹਾਅ ਦਾ ਨਾਰਾ ਮਾਰਾਂਗੀਆਂ, ਅਸੀਂ ਕਵਾਂਗੀਆਂ, ਕਰੋ ਹੱਥ ਖੜਾ। ਨਹੀਂ ਹੁੰਦੇ ਨਾ। 1, 1, 2, 3, 1, 2, 3, 4, 5, 6, 7, 8 ਨਹੀਂ ਮੰਨਦੇ ਜੀ। ਮੇਰੇ ਰਿਸ਼ਤੇਦਾਰ ਨੇ, ਪੀਂਦੇ ਨੇ ਕਈ। ਮੇਰੇ ਪੁੱਤ ਦਾ ਵਿਆਹ ਹੋਵੇ ਤੇ ਮੇਰੇ ਰਿਸ਼ਤੇਦਾਰ ਤੇ ਬਾਹਰੋਂ ਵੀ ਨਹੀਂ ਪੀ ਕੇ ਆਉਂਦੇ। ਇਮੇਜ ਤਾਂ ਤੁਸੀਂ ਬਣਾਉਣਾ ਨਾ, ਕਿੱਦਾਂ ਦਾ ਬਣਾਉਣਾ ਹੈ? ਕਿਸੇ ਹੋਰ ਨੇ ਥੋੜਾ ਬਣਾਉਣਾ, ਆਪਣਾ ਇਮੇਜ ਆਪ ਬਣਾਉਣਾ ਹੈ। ਹੁਣ ਰਿਸ਼ਤੇਦਾਰ ਤਾਂ ਜਿਹੜਾ ਨਹੀਂ ਪੀਂਦਾ ਉਹਨੂੰ ਵੀ ਕਹਿੰਦੇ ਨੇ ਵੀ ਲਾ ਲਾ ਘੁੱਟ। ਉਹ ਕਹਿੰਦੇ ਜੇ ਨਾ ਕਿਹਾ, ਜੇ 16 ਨਾ ਮਾਰੀ, ਨਾਰਾਜ਼ ਹੋ ਜੂ ਕਿ ਮੇਰੀ ਸੇਵਾ ਨਹੀਂ ਕੀਤੀ, ਮੈਨੂੰ ਪੁੱਛਿਆ ਨਹੀਂ। ਪੁੱਛ ਤਾਂ ਲੈਂਦੇ ਮੈਨੂੰ। ਔਰ ਮੇਰੇ ਰਿਸ਼ਤੇਦਾਰੀ ਸਰਕਲ 'ਚ ਮੈਨੂੰ ਪੁੱਛਣ ਦਾ ਮਤਲਬ ਹੈ ਮੈਨੂੰ ਗਾਲ ਕੱਢਣੀ। ਕਿਸੇ ਰਿਸ਼ਤੇਦਾਰ ਦੀ ਹਿੰਮਤ ਨਹੀਂ ਕੋਈ ਮੈਨੂੰ ਕਵੇ ਵੀ ਪੈਗ ਲਾ ਲਓ। ਸੰਗਤ ਜੀ, ਪੋਚਵੀਆਂ ਗੱਲਾਂ ਤੇ ਬਹੁਤ ਆ ਕੇ ਕਰ ਜਾਂਦੇ ਨੇ, ਲਿਫਾਫਾ ਵੀ ਲੈ ਜਾਂਦੇ ਨੇ। ਮੈਂ ਤਾਂ ਲਿਫਾਫਾ ਨਹੀਂ ਲੈਣਾ, ਮੈਂ ਤਾਂ ਸੱਚੀਆਂ ਸੱਚੀਆਂ ਗੱਲਾਂ ਕਰਨੀਆਂ। ਉੱਠ ਕੇ ਉਹ ਜਾਇਓ ਜਿਹਨੂੰ ਮੇਰੀਆਂ ਗੱਲਾਂ ਪਸੰਦ ਨਹੀਂ। ਹਾਂ, ਇਹ ਮੇਰੀ ਗੱਲ ਧਿਆਨ 'ਚ ਰੱਖਿਓ, ਕੋਈ ਉੱਠੇਗਾ ਤੇ ਮੈਨੂੰ ਚੰਗਾ ਨਹੀਂ ਲੱਗਣਾ, ਜਾਂ ਕਿਸੇ ਦੀ ਕੋਈ ਡਿਊਟੀ ਹੈ, ਨੌਕਰੀ ਹੈ, ਉਹ ਜਾਇਓ, ਜ਼ਰੂਰ ਜਾਇਓ। ਵਾਹ ਜੀ ਵਾਹ, ਬੋਲੇ ਸੋ ਨਿਹਾਲ। ਬੀਬੀ ਜੀ ਕਹਿੰਦੇ ਚਾਰ ਵਿਆਹ ਕੀਤੇ, ਚਾਰਾਂ ਵਿੱਚ ਸ਼ਰਾਬ ਨਹੀਂ ਵਰਤਾਈ। ਦੱਸੋ ਇੱਥੇ ਪਤਾ ਕੀ ਕਹਿੰਦੇ ਨੇ? ਕਰਜ਼ਾ ਚੱਕ ਲੈ, ਨੱਕ ਰਹਿ ਜੂ ਤੇਰੀ। ਦੱਸੋ ਬੀਬੀ ਜੀ ਦੀ ਨੱਕ ਖਰਾਬ ਹੋ ਗਈ? ਅੱਜ ਵੀ ਆਹ ਕੰਮ ਨਹੀਂ ਹੋਣ ਦੇਣਾ। ਬਣੋ ਮਾਈ ਭਾਗੋ, ਦੇਖੋ ਬੰਦੇ ਕਿੱਦਾਂ ਕਾਬੂ ਆਉਂਦੇ। ਮਾਫੀ ਦਿਓ ਮੈਨੂੰ। ਨਾਲ ਨਹੀਂ ਬਦਲਣਾ, ਕੁਝ ਕਰਨਾ ਪੈਣਾ ਸਾਨੂੰ। ਹੀਲੇ ਵਸੀਲੇ, ਇੰਤਜ਼ਾਮ, ਲਹਿਰਾਂ ਚਲਾਉਣੀਆਂ ਪੈਣੀਆਂ, ਪ੍ਰੋਮਿਸ ਕਰਨੇ ਪੈਣੇ ਆ, ਪ੍ਰਣ ਲੈਣੇ ਪੈਣੇ ਆ, ਇਹ ਗੱਲ ਨੂੰ ਅੱਗੇ ਤੋਰਨਾ ਪੈਣਾ, ਲੜੀ ਬਣਾਉਣਾ ਪੈਣਾ, ਚੇਨ ਬਣਾਉਣਾ ਪੈਣਾ, ਹੈਨਾ? ਹੁਣ ਮੈਂ ਘਰੋਂ ਚੱਲਦਾ, ਮੇਰੀ ਇਨਪੁਟ ਲੱਗਦੀ ਹੈ। ਮੈਂ ਲੁਧਿਆਣਿਓਂ ਚੱਲਿਆ, ਆਉਣ ਜਾਣ ਦੀ ਇਨਪੁਟ ਲੱਗੀ ਹੈ ਨਾ। ਦੋ ਜਾਣੇ ਅਸੀਂ ਆਏ ਆ, ਇੱਕ ਨੇ ਪ੍ਰੋਗਰਾਮ ਬੁੱਕ ਕੀਤਾ, ਲੋਕਲ ਨਾਲ ਆਏ ਨੇ ਜਿਹਨਾਂ ਨੇ ਤੁਹਾਡੇ ਨਾਲ ਰਾਬਤਾ ਬਣਾਇਆ। ਤੇ ਆਊਟਪੁੱਟ ਕੀ ਹੈ? ਮੈਂ ਤੇ ਆਊਟਪੁੱਟ ਦੇਖਣੀ ਹੈ ਨਾ ਕਿ ਮੈਨੂੰ ਮੇਰੇ ਆਉਣ ਦਾ ਕੋਈ ਫਾਇਦਾ ਹੋਇਆ। ਹੁਣ 11 ਬੀਬੀਆਂ ਨੇ ਕਹਿ ਤਾ ਵੀ ਸਾਡੇ ਘਰਾਂ ਸ਼ਰਾਬ ਲਈ ਅਸੀਂ ਮਨਾਵਾਂਗੇ, ਬੰਦਿਆਂ ਨੂੰ ਜ਼ੋਰ ਲਾਵਾਂਗੀਆਂ। ਚਲੋ 11 ਵਿੱਚੋਂ 4 ਦੇ ਬੰਦੇ ਮੰਨ ਗਏ, 2 ਦੇ ਮੰਨ ਗਏ ਤੇ ਮੇਰਾ ਆਇਆ ਸਫਲ ਹੋ ਗਿਆ। ਗੱਲ ਤਾਂ ਤੁਰੀ ਨਾ। ਜੇ 2 ਮੰਨ ਗਏ, ਅੱਗੋਂ ਪੀੜ੍ਹੀਆਂ ਬਦਲ ਜਾਣਗੀਆਂ। ਬਾਬਾ ਜੀ, ਤੁਸੀਂ ਤਾਂ ਗੱਲ ਕਰ ਰਹੇ ਸੀ ਸਮਾਈਲ ਕਿੱਥੋਂ ਮਿਲਦੀ ਹੈ, ਕਿੱਧਰ ਨੂੰ ਤੁਰ ਪਏ? ਚਲੋ ਆਪਾਂ ਸਮਾਈਲ ਦੀ ਗੱਲ ਕਰਦੇ ਹਾਂ। ਜਿਹੜੀ ਸਮਾਈਲ ਦਾ ਰਾਹ ਵਾ ਨਾ, ਜਿੱਥੋਂ ਮਿਲਦੀ ਹੈ, ਉਹ ਦੱਸਣ ਲੱਗਿਆ। ਇਸ ਰਾਹ ਤੇ ਚੱਲਿਆਂ ਜਿਹੜੀ ਸਮਾਈਲ ਮਿਲਦੀ ਹੈ ਸੰਗਤ ਜੀ, ਇਹ ਕਦੇ ਜਾਂਦੀ ਹੋਈ ਨਹੀਂ। ਸਿਰ ਤੋਂ ਪਾਣੀ ਲੰਘ ਜਾਏ, ਵੱਡੇ ਨੁਕਸਾਨ ਹੋ ਜਾਣ, ਵੱਡੇ ਭਾਣੇ ਵਾਪਰ ਜਾਣ, ਤੁਹਾਡੇ ਚਿਹਰੇ ਤੇ ਉਦਾਸੀ ਨਹੀਂ ਆਊਗੀ, ਡਿਪਰੈਸ਼ਨ ਨਹੀਂ।
ਨੇ ਪਤਾ ਕੀ ਕਿਹਾ ਸੀ? ਜਿਸ ਕੀ ਵਸਤ ਤਿਸ ਆਗੇ ਰੱਖੈ। ਵਾਹਿਗੁਰੂ ਜੀ, ਇਹ ਬੱਚਾ ਤੁਹਾਡੀ ਇਮਾਨਤ ਸੀ, ਤੁਸੀਂ ਆਪਣੀ ਇਮਾਨਤ ਮੈਨੂੰ ਦਿੱਤੀ ਤੇ ਅੱਜ ਵਾਪਸ ਲੈ ਲਈ। ਜਿੰਨਾ ਨਾ ਕਦੀ ਪੜ੍ਹਿਆ ਤੁਸੀਂ ਵੀ ਸਾਡੇ 105 ਸਾਲਾ ਪੜਦਾਦਾ ਜੀ, ਪੜਪੋਤੇ ਪੜਪੋਤੇ, ਇਹ ਤੇ ਮੋਹ ਮਾਇਆ ਨਾ। ਮੈਂ ਤੁਹਾਨੂੰ ਮੋਹ ਮਾਇਆ ਸੌਖੀ ਸਮਝਾਉਣਾ, ਮਾਇਆ ਸੌਖੀ ਸਮਝਾਉਣਾ। ਉਹ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਪੜ੍ਹਾਉਣ ਲੱਗ ਪਿਆ ਕਾਲਜ ਵਿੱਚ। ਹੁਣ ਮੋਹ ਮਾਇਆ ਕੀ ਹੈ ਕਿ ਉਹਦਾ ਪਿਆਰ ਬੜਾ ਸੀ ਆਪਣੇ ਪਰਿਵਾਰ ਨਾਲ। ਉਹਨੂੰ ਦਿਖਦਾ ਸੀ ਮੈਂ ਨਹੀਂ ਰਹਿਣਾ, ਦੁਨੀਆ ਛੱਡ ਜਾਣੀ ਹੈ। ਉਹਨੇ ਕਈ ਕਵਿਤਾਵਾਂ ਲਿਖੀਆਂ ਹਸਪੀਟਲ ਦੇ ਬੈੱਡ ਤੋਂ। ਉਹਨੇ ਕਵਿਤਾ ਲਿਖੀ ਤੈਂ ਕੀ ਦਰਦ ਨਾ ਆਇਆ, ਤੇ ਉਹਨੇ ਸੋਚਿਆ ਹੀ ਨਹੀਂ, ਉਹਨੇ ਸੋਚਿਆ ਹੀ ਨਹੀਂ ਕਿ ਮੈਂ ਧੀ ਨੂੰ ਕਵਾਂ ਤੂੰ 2.5 ਸਾਲ ਦੀ ਆ, ਬਾਪੂ ਬਿਨਾਂ ਜੀਣਾ ਸਿੱਖ ਲੈ, ਹਿੰਮਤ ਨਾਲ ਜੀ ਲਵੀਂ। ਬਿਨਾਂ ਦੱਸਿਆਂ, ਬਿਨਾਂ ਫਿਕਰ ਕੀਤਿਆਂ ਉਹ ਬੰਦਾ ਹੱਥਾਂ ਚੋਂ ਨਿਕਲ ਗਿਆ। ਹੁਣ ਡਾਕਟਰ ਜਦੋਂ ਬਾਣੀ ਪੜ੍ਹੋਗੇ, ਤੁਹਾਡੀ ਅੰਦਰ ਦੀ ਡਿਵੈਲਪਮੈਂਟ ਹੋਏਗੀ ਤੇ ਫਿਰ ਰੱਬ ਦੀਆਂ ਖੇਡਾਂ ਭਾਣੇ ਸਮਝ ਆਉਣਗੇ, ਤੇ ਫਿਰ ਮਿਲਦੀ ਨਾ ਇਹ ਚੜ੍ਹਦੀ ਕਲਾ, ਇਹ ਸਦੀਵੀ ਸਮਾਈਲ ਹੈ, ਜਾਣੀ ਹੋਈ ਨਹੀਂ। ਹੁਣ ਆਖਰੀ ਗੱਲ, ਡਾਕਟਰ ਅਮਨਪ੍ਰੀਤ ਸਿੰਘ ਕੌਣ ਸੀ? ਸੰਗਤ ਜੀ, ਡਾਕਟਰ ਅਮਨਪ੍ਰੀਤ ਸਿੰਘ ਲੱਗ ਪੈਂਦਾ, ਫਿਰ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਸੀ ਵੜਨ ਦੇਣਾ। ਜੇ ਖੜਾ ਵਾਂ ਤੇ ਹਿੰਮਤ ਕਿਹਨੇ ਦਿੱਤੀ ਹੈ? ਬਾਣੀ ਨੇ। ਤੇ ਦੱਸੋ ਸਮਾਈਲ ਕਿੱਥੋਂ ਮਿਲਦੀ ਹੈ? ਬਾਣੀ ਚੋਂ। ਫਿਰ ਪੈਗ ਵਾਲੇ ਜਿਹੜੇ ਕਹਿੰਦੇ ਨੇ, ਹੁਣ ਤੁਸੀਂ ਕਹੋਗੇ ਸਾਡੇ ਨਾਲ ਗੱਲਾਂ ਕਿਉਂ ਕਰਦੇ ਹੋ? ਕਿਉਂਕਿ ਤੁਸੀਂ ਉਹ ਤੇ ਮੈਂ ਪਹਿਲਾਂ ਹੀ ਕਿਹਾ ਵੀ ਜੇ ਕੌਮ ਨੂੰ ਤਰੱਕੀ 'ਚ ਲੈ ਕੇ ਜਾਣਾ ਤੇ ਉਹਦੀਆਂ ਖੂਬੀਆਂ ਕੌਮ ਦੀ ਇਸਤਰੀ 'ਚ ਭਰੋ। ਜਦੋਂ ਬੀਬੀਆਂ ਦੇ ਕੋਲ ਗਈ ਤੇ ਹੀਰਾ ਲਾਲ ਇੱਕ ਦਿਨ ਕੌਣ ਬਣ ਗਿਆ ਭਲਾ? ਕੌਣ ਬਣ ਗਿਆ ਭਲਾ? ਸਿੰਘ ਪੰਜਾਬ ਨੌਕਰੀ ਦੇ ਕੇ ਤੇ ਆਰਥਿਕ ਮਜ਼ਬੂਤੀ ਦਿੱਤੀ, ਰੋਟੀ ਦਿੱਤੀ। ਹੀਰਾ ਲਾਲ ਡਾਕਟਰ ਇੰਦਰਜੀਤ ਸਿੰਘ। ਸੰਗਤ ਜੀ, ਰਾਮ ਜੀ ਦਾਸ ਦਾ ਨਾਮ ਵੀਰਾਂ ਵਿੱਚੋਂ ਕਿਸੇ ਨੇ ਸੁਣਿਆ? ਨਹੀਂ। ਖੰਨੇ ਲਾਗੇ ਪਿੰਡ ਸੀ ਰਾਜੇਵਾਲ। ਗੱਲ ਸੰਨ 47 ਤੋਂ ਪਹਿਲਾਂ ਦੀ ਹੈ। ਮਾਂ ਉਹਦੀ ਗਰੀਬੀ 'ਚ ਲਾਹੌਰ, ਪਾਕਿਸਤਾਨ ਨਹੀਂ ਸੀ ਬਣਿਆ, ਲਾਹੌਰ 'ਚ ਭਾਂਡੇ ਮਾਂਜਦੀ ਸੀ ਘਰਾਂ 'ਚ, ਤੇ ਉਦੋਂ ਇੱਕ ਪੈਸੇ ਦੀ ਵੈਲਿਊ ਹੁੰਦੀ ਸੀ, ਉਹਨੂੰ 10 ਰੁਪਈਏ ਤਨਖਾਹ ਮਿਲਦੀ ਸੀ। ਰਾਮ ਜੀ ਦਾਸ 10ਵੀਂ 'ਚੋਂ ਫੇਲ ਹੋ ਗਿਆ। ਮਾਂ ਨੂੰ ਪਤਾ ਲੱਗਿਆ, ਉਹਨੇ ਚਿੱਠੀ ਪਾਈ, ਪੁੱਤ ਤੇਰਾ ਪੜ੍ਹਾਈ 'ਚ ਮਨ ਨਹੀਂ ਟਿਕਦਾ, ਤੂੰ ਮੇਰੇ ਕੋਲ ਲਾਹੌਰ ਆ ਜਾ। ਉਹ ਪੜ੍ਹਾਈ ਛੱਡ ਕੇ ਲਾਹੌਰ ਚਲਾ ਗਿਆ। ਗਰੀਬੀ ਮਾਂ ਪੁੱਤ ਨੂੰ ਗੁਰਦੁਆਰਾ ਡੇਰਾ ਸਾਹਿਬ ਲੈ ਗਈ। ਗੁਰਦੁਆਰੇ ਵਿੱਚ ਰਹਿਣ ਵਾਸਤੇ ਕਮਰਾ ਮਿਲ ਗਿਆ। ਉੱਥੇ ਰਹਿੰਦਿਆਂ ਸਵੇਰੇ ਸ਼ਾਮ ਕੰਨਾਂ 'ਚ ਬਾਣੀ ਪੈਣ ਲੱਗ ਪਈ ਤੇ ਰਾਮ ਜੀ ਦਾਸ ਨੂੰ ਬਾਣੀ ਪੜ੍ਹਨ ਦੀ ਚੇਟਕ ਲੱਗ ਗਈ। ਤੇ ਰਾਮ ਜੀ ਦਾਸ ਕਿੱਥੇ ਪਹੁੰਚ ਗਏ? ਦੱਸੋ ਜੀ, ਕੌਣ ਸੀ ਰਾਮ ਜੀ ਦਾਸ?
ਵਾਹ ਜੀ ਵਾਹ। ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲੇ, ਜਿਨ੍ਹਾਂ ਨੇ ਕਿੰਨੇ ਹਜ਼ਾਰ ਪਾਗਲਾਂ, ਅਨਾਥਾਂ, ਵਿਧਵਾਵਾਂ, ਬੇਸਹਾਰਾ, ਹੈਂਡੀਕੈਪਟ ਲੋਕਾਂ ਨੂੰ ਪਾਲਿਆ, ਉਹੀਓ ਸੀ ਰਾਜੇਵਾਲ ਦਾ ਰਾਮ ਜੀ ਦਾਸ। ਬਾਣੀ ਕਿੱਥੇ ਲੈ ਗਈ? ਸ੍ਰੀ ਦੇ ਅਵਾਰਡ ਤੱਕ ਪਹੁੰਚ ਗਿਆ ਜਦੋਂ ਬਾਣੀ ਨਾਲ ਜੁੜਿਆ। ਕਿੱਡਾ ਵੱਡਾ ਮਾਣ ਹੈ। ਔਰ ਉਹਨਾਂ ਦੇ ਨਾਮ ਤੇ ਫਿਲਮਾਂ ਬਣੀਆਂ। ਇੱਕ ਫਿਲਮ ਹੈ ਇਹ ਜਨਮ ਤੁਮਾਰੇ ਲੇਖੇ। ਔਰ ਜਿਹੜਾ 10ਵੀਂ ਚੋਂ ਫੇਲ ਹੋ ਗਿਆ, ਮਤਲਬ ਉਦੋਂ ਨਲਾਇਕ ਸੀ ਉਹ, ਜਦੋਂ ਬਾਣੀ ਨਾਲ ਜੁੜਿਆ, ਪੜ੍ਹਾਈ ਦਾ ਸਮਾਂ ਲੰਘ ਗਿਆ, ਉਹ ਲਾਇਬ੍ਰੇਰੀਆਂ 'ਚ ਬਹਿ ਕੇ ਕਿਤਾਬਾਂ ਪੜ੍ਹ ਪੜ੍ਹ ਕੇ ਵੱਡਾ ਵਿਦਵਾਨ ਬਣ ਗਿਆ। ਉਹਨੇ ਜਿੰਨੀ ਅੰਗਰੇਜ਼ੀ ਕੋਈ ਨਹੀਂ ਸੀ ਬੋਲ ਸਕਦਾ। ਉਹਨਾਂ ਨੇ ਵਾਤਾਵਰਨ ਦੇ ਉੱਤੇ 1978-80 'ਚ ਬੜਾ ਪ੍ਰਚਾਰ ਕੀਤਾ। ਪੁੱਤ ਬਾਣੀ ਪੜ੍ਹਿਆ ਕਰ। ਉਹਦੀ ਮਾਂ ਪੈ ਗਈ ਟੁੱਟ ਕੇ, ਪੜ੍ਹ ਲੈਣ ਦਿਓ ਇਹਨੂੰ। ਮੈਂ ਕਿਹਾ ਬੀਬੀ ਤੈਨੂੰ ਭਾਈ ਦੇ ਮਾਇਨੇ ਆਉਂਦੇ? ਭਾਈ ਦੇ ਤੇ ਮਾਇਨੇ ਨਹੀਂ ਆਉਂਦੇ ਤੇ ਕਹਿ ਕੀ ਦਿੱਤਾ ਤੂੰ? ਡਾਕਟਰ ਭਾਈ ਜੋਧ ਸਿੰਘ, ਭਾਈ ਕਿਉਂ ਕਹਿੰਦੇ ਸੀ ਉਹਨਾਂ ਨੂੰ? ਉਹ ਬਾਣੀ ਪੜ੍ਹਦਾ ਸੀ। ਮੈਂ ਕਿਹਾ ਉਹ ਗੁਰਦੁਆਰੇ 'ਚ ਨਹੀਂ ਬੈਠੇ, ਉਹ ਯੂਨੀਵਰਸਿਟੀ ਦੇ ਵੀਸੀ ਬਣ ਗਏ। ਤੇ ਮੈਂ ਕਿਹਾ ਬਾਬਾ ਬੁੱਢਾ ਜੀ ਬੈਠੇ ਨਾ ਫਿਰ ਹੈੱਡ ਗ੍ਰੰਥੀ ਸਾਹਿਬ, ਦੇਖ ਲਓ ਅੱਜ ਤੱਕ ਵੀ ਰਹਿੰਦੀ ਦੁਨੀਆ ਤੱਕ ਉਹ ਯਾਦ ਰਹਿਣੇ ਆ, ਜੁਗੋ ਜੁਗ ਅਟੱਲ ਯਾਦ ਰਹਿਣਾ। ਭਾਈ ਇੱਕ ਬੜਾ ਰਿਸਪੈਕਟਡ ਇੱਕ ਸ਼ਬਦ ਹੈ। ਤੇ ਤੂੰ ਕੀ ਕਹਿ ਤਾ ਮੈਂ ਆਪਣੇ ਪੁੱਤ ਨੂੰ ਭਾਈ ਬਣਾਉਣਾ? ਵਾਲਿਆਂ ਦੇ ਹੇਠਾਂ ਹੀ ਰਹਿ ਗਏ। ਉਹਦੇ ਵਿੱਚ ਗਿਆਨ ਹੈ, 1430 ਅੰਗ ਨੇ। ਉਹ ਗਿਆਨ ਤੇ ਅਸੀਂ ਲੈਣਾ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ। ਇੱਕ ਹੋਰ ਬੱਚੀ ਨੂੰ ਕਿਹਾ, ਪੁੱਤ ਪਾਠ ਕਰਿਆ ਕਰ। ਕਹਿੰਦੀ ਬਾਬਾ ਜੀ ਮੇਰੀ ਮਾਂ ਰੋਜ਼ ਕਰਦੀ ਆ ਸਹਿਜ ਪਾਠ। ਮੈਂ ਕਿਹਾ ਪੁੱਤ ਮੈਂ ਤੈਨੂੰ ਕਹਿ ਰਿਹਾ। ਬਾਬਾ ਜੀ ਕਿਹਾ ਨਾ ਮੇਰੇ ਮੰਮਾ ਰੋਜ਼ ਪੜ੍ਹ ਲੈਂਦੇ ਆ। ਉਹੀ ਕੋਈ ਸਕੂਲ ਉਹਨੂੰ ਸੀ ਵੀ ਮੈਨੂੰ ਹੁਣ ਪੋਥੀ ਦੇਣਗੇ, ਖਾ ਲੈਂਦੇ ਆ। ਕਹਿੰਦੇ ਨਹੀਂ ਬਾਬਾ ਜੀ ਮੈਨੂੰ ਵੀ ਤੇ ਭੁੱਖ ਲੱਗਦੀ ਹੈ। ਮੈਂ ਕਿਹਾ ਜਿਹੜੀ ਭੁੱਖ, ਆਤਮਿਕ ਭੁੱਖ ਤੇਰੀ ਮਾਂ ਨੂੰ ਲੱਗੀ ਆ, ਉਹ ਵੀ ਤੈਨੂੰ ਲੱਗਣੀ ਚਾਹੀਦੀ ਹੈ। ਕਈ ਸਕੂਲਾਂ 'ਚ ਜਾਓ ਨਾ, ਪਤਾ ਕੀ ਕਹਿੰਦੇ ਆ? ਇਹ ਬੋਰਡ ਦੀਆਂ ਜਮਾਤਾਂ ਨੇ ਨਾ, ਇਹਨਾਂ ਨੂੰ ਨਾ ਲੈਕਚਰ ਦਿਓ, ਇਹਨਾਂ ਨੂੰ ਕਲਾਸਾਂ ਲਾ ਲੈਣ ਦਿਓ, ਪੜ੍ਹਾਈ ਖਰਾਬ ਹੋ ਜੂ। ਕਈ ਪਤਾ ਕੀ ਕਹਿੰਦੇ ਆ? ਇਹ ਬੱਚੇ ਨਾ ਸਾਇੰਸ ਵਾਲੇ ਆ, ਤੁਸੀਂ ਆਰਟਸ ਵਾਲੇ ਲੈ ਲਓ।